ਘਰੇ ਕੋਈ ਨਹੀਂ ਹੈਗਾ।
ਇਕੱਲੇ ਮੁੰਡਾ?
ਇਕੱਲਾ ਹੀ ਮੁੰਡਾ, ਭੈਣ ਇੰਗਲੈਂਡ ਆ, ਮੰਮੀ ਕੈਨੇਡਾ ਨੇ।
ਮੇਰਾ ਡਾਕਟਰ ਹਿਤੇਸ਼ ਜੀ। ਹਾਂਜੀ।
ਕੀ ਮਾਮਲਾ ਉਹਦਾ ਜਿਹੜੀ ਡੈੱਡ ਬੋਡੀ ਆਈ ਆ, ਐਜ਼ ਏ ਬ੍ਰੌਡ ਡੈੱਡ ਆਇਆ ਵਾ ਬੰਦਾ?
ਹਾਂਜੀ, ਸਾਡੇ ਕੋਲ ਬ੍ਰੌਡ ਡੈਡ ਹੀ ਆਏ ਜੀ ਉਹ।
ਕੀ ਨਾਮ ਆ, ਕਿੰਨੀ?
ਯਾਦਵਿੰਦਰ ਸਿੰਘ ਨਾਮ ਆ ਜੀ ਉਹਦਾ ਤੇ 25 ਸਾਲ ਉਹਦੀ ਉਮਰ ਹੈਗੀ ਹੈ। ਸਾਡੇ ਕੋਲ ਆਇਆ ਹੈਗਾ ਉਹ, ਅਸੀਂ ਉਹਨੂੰ ਮੋਰਚਰੀ ਸ਼ਿਫਟ ਕਰਾ ਦਿੱਤਾ ਹੈ।
ਕਿੰਨੇ ਵਜੇ ਦਾ ਟਾਈਮ ਸੀਗਾ ਜੀ?
ਸਾਡੇ ਕੋਲ ਆਇਆ ਹੈਗਾ ਜੀ 4:30 ਵਜੇ ਤੋਂ ਬਾਅਦ, 4:56 ਮਿੰਟ ਦੇ ਕਰੀਬ।
ਕਿੱਥੇ ਦਾ ਰਹਿਣ ਵਾਲਾ?
ਇਹ ਉਟਾਲਾ ਜੀ, ਉਟਾਲਾ ਵਿਲੇਜ।
ਕੁਛ ਪਤਾ ਲੱਗਿਆ ਵੀ ਕਿੱਦਾਂ ਡੈਥ ਹੋਈ?
ਨਹੀਂ, ਹਜੇ ਤਾਂ ਆਪਾਂ ਪੋਸਟਮਾਰਟਮ ਕਰਾਂਗੇ ਜੀ, ਹੈ ਨਾ? ਪੋਸਟਮਾਰਟਮ ਤੋਂ ਬਾਅਦ ਹੀ ਡਿਸਾਈਡ ਹੁੰਦਾ ਹੁੰਦਾ ਵੀ ਕੀ ਕਾਜ਼ ਰਿਹਾ ਡੈਥ ਦਾ। ਪਰ ਜਿਵੇਂ ਦੇਖਣ 'ਚ ਲੱਗਦਾ ਪਿਆ, ਸ਼ਾਇਦ ਨਸ਼ਾ ਦਾ ਹੋ ਸਕਦਾ, ਨਸ਼ੇ ਕਰਕੇ, ਜ਼ਿਆਦਾ ਨਸ਼ਾ ਹੋਣ ਕਰਕੇ ਹੋ।
ਕੋਈ ਇੰਜੈਕਸ਼ਨ ਦਾ ਨਿਸ਼ਾਨ ਜਾਂ ਸਿਰਿੰਜ?
ਉਹ ਦੇਖਣਾ, ਪੋਸਟਮਾਰਟਮ ਜਦ ਕਰਾਂਗੇ ਜੀ, ਜ਼ਰੂਰ ਅਸੀਂ ਇਵੈਲੂਏਟ ਕਰਾਂਗੇ ਜੀ ਉਹਨੂੰ।
ਹਾਂਜੀ, ਸਾਨੂੰ 4 ਕੁ ਵਜੇ ਨਾ ਅੱਜ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਸ਼ਕਤੀ ਕੰਡੇ ਦੇ ਬੈਕ ਸਾਈਡ ਇੱਕ ਗੱਡੀ ਖੜੀ ਆ ਫੋਰਡ ਫਿਗੋ, ਜਿਹਦੇ ਵਿੱਚ ਇੱਕ ਲੜਕੇ ਦੀ ਡੈੱਡ ਬੋਡੀ ਪਈ ਆ। ਅਸੀਂ ਮੌਕੇ ਤੇ ਗਏ, ਜਾ ਕੇ ਦੇਖਿਆ ਤੇ ਡੈੱਡ ਬੋਡੀ ਨੂੰ ਅਸੀਂ ਚੱਕ ਕੇ ਹਸਪੀਟਲ ਪਹੁੰਚਾਇਆ। ਹਸਪਤਾਲ ਜਾ ਕੇ ਡਾਕਟਰਾਂ ਨੇ ਚੈੱਕ ਕੀਤਾ, ਕਹਿੰਦੇ ਇਹਦੀ ਡੈਥ ਹੋਈ ਆ। ਉਹ ਤੋਂ ਬਾਅਦ ਅਸੀਂ ਉਹਦੇ ਵਾਰਸਾਂ ਦਾ ਬਿਆਨ ਲਿਖਿਆ। ਉਹਦੇ ਵਾਰਸਾਂ ਨੇ ਬਿਆਨ ਲਿਖਾਇਆ ਵੀ ਸਾਡੇ ਲੜਕਾ ਜਿਹੜਾ ਬੀਪੀ ਦਾ ਮਰੀਜ਼ ਸੀਗਾ ਤੇ ਹੋ ਸਕਦਾ ਸਾਡੇ ਲੜਕੇ ਦੀ ਡੈਥ ਆ ਜਿਹੜੀ ਬੀਪੀ ਕਰਕੇ ਜਾਂ ਹਾਰਟ ਅਟੈਕ ਨਾਲ ਹੋਈ ਹੋਵੇ। ਬਾਕੀ ਇਹਦਾ ਪੋਸਟਮਾਰਟਮ ਕਰਾ ਰਹੇ ਹਾਂ, ਪੋਸਟਮਾਰਟਮ ਤੋਂ ਬਾਅਦ ਅਸਲ ਗੱਲ ਕਲੀਅਰ ਹੋਊ ਵੀ ਕਿਵੇਂ ਹੋਈ ਆ।
ਕਿੰਨੀ ਉਮਰ ਸੀਗੀ ਜੀ ਮੁੰਡੇ ਦੀ?
ਮੁੰਡੇ ਦੀ ਉਮਰ ਸੀਗੀ ਜੀ 28 ਕੁ ਸਾਲ।
ਕਿੱਥੇ ਦਾ ਰਹਿਣ ਵਾਲਾ ਸੀ?
ਇਹ ਸੀਗਾ ਜੀ ਉਟਾਲਾ ਪਿੰਡ ਦਾ, ਮੱਘਰ ਸਿੰਘ ਇਹਦਾ ਨਾਂ ਸੀ ਯਾਦਵਿੰਦਰ ਸਿੰਘ son of Maghar Singh, 28 ਕੁ ਸਾਲ ਉਮਰ ਸੀ ਇਹਦੀ।
ਪਰਿਵਾਰ ਦੇ ਵਿੱਚ ਕੀ ਇਹ ਇਕੱਲਾ ਹੀ ਸੀ ਜਾਂ
ਇਹ ਇਕੱਲਾ ਹੀ ਮੁੰਡਾ ਸੀਗਾ ਜੀ, ਖੇਤੀਬਾੜੀ ਕਰਦਾ ਸੀ।
ਵਿਆਹ ਹੋਇਆ ਸੀ ਸਰ ਜਾਂ ਕਿਸ ਤਰ੍ਹਾਂ?
ਨਹੀਂ, ਵਿਆਹ ਨਹੀਂ ਹੋਇਆ ਸੀਗਾ ਜੀ। ਇਹਦੀ ਇੱਕ ਸਿਸਟਰ ਆ, ਉਹ ਬਾਹਰ ਹੈ। ਹਾਂਜੀ।
ਘਰੇ ਕੋਈ ਨਹੀਂ ਹੈਗਾ।
ਇਕੱਲੇ ਮੁੰਡਾ?
ਇਕੱਲਾ ਹੀ ਮੁੰਡਾ, ਭੈਣ ਇੰਗਲੈਂਡ ਆ, ਮੰਮੀ ਕੈਨੇਡਾ ਨੇ।
ਮੇਰਾ ਡਾਕਟਰ ਹਿਤੇਸ਼ ਜੀ। ਹਾਂਜੀ।
ਕੀ ਮਾਮਲਾ ਉਹਦਾ ਜਿਹੜੀ ਡੈੱਡ ਬੋਡੀ ਆਈ ਆ, ਐਜ਼ ਏ ਬ੍ਰੌਡ ਡੈੱਡ ਆਇਆ ਵਾ ਬੰਦਾ?
ਹਾਂਜੀ, ਸਾਡੇ ਕੋਲ ਬ੍ਰੌਡ ਡੈਡ ਹੀ ਆਏ ਜੀ ਉਹ।
ਕੀ ਨਾਮ ਆ, ਕਿੰਨੀ?
ਯਾਦਵਿੰਦਰ ਸਿੰਘ ਨਾਮ ਆ ਜੀ ਉਹਦਾ ਤੇ 25 ਸਾਲ ਉਹਦੀ ਉਮਰ ਹੈਗੀ ਹੈ। ਸਾਡੇ ਕੋਲ ਆਇਆ ਹੈਗਾ ਉਹ, ਅਸੀਂ ਉਹਨੂੰ ਮੋਰਚਰੀ ਸ਼ਿਫਟ ਕਰਾ ਦਿੱਤਾ ਹੈ।
ਕਿੰਨੇ ਵਜੇ ਦਾ ਟਾਈਮ ਸੀਗਾ ਜੀ?
ਸਾਡੇ ਕੋਲ ਆਇਆ ਹੈਗਾ ਜੀ 4:30 ਵਜੇ ਤੋਂ ਬਾਅਦ, 4:56 ਮਿੰਟ ਦੇ ਕਰੀਬ।
ਕਿੱਥੇ ਦਾ ਰਹਿਣ ਵਾਲਾ?
ਇਹ ਉਟਾਲਾ ਜੀ, ਉਟਾਲਾ ਵਿਲੇਜ।
ਕੁਛ ਪਤਾ ਲੱਗਿਆ ਵੀ ਕਿੱਦਾਂ ਡੈਥ ਹੋਈ?
ਨਹੀਂ, ਹਜੇ ਤਾਂ ਆਪਾਂ ਪੋਸਟਮਾਰਟਮ ਕਰਾਂਗੇ ਜੀ, ਹੈ ਨਾ? ਪੋਸਟਮਾਰਟਮ ਤੋਂ ਬਾਅਦ ਹੀ ਡਿਸਾਈਡ ਹੁੰਦਾ ਹੁੰਦਾ ਵੀ ਕੀ ਕਾਜ਼ ਰਿਹਾ ਡੈਥ ਦਾ। ਪਰ ਜਿਵੇਂ ਦੇਖਣ 'ਚ ਲੱਗਦਾ ਪਿਆ, ਸ਼ਾਇਦ ਨਸ਼ਾ ਦਾ ਹੋ ਸਕਦਾ, ਨਸ਼ੇ ਕਰਕੇ, ਜ਼ਿਆਦਾ ਨਸ਼ਾ ਹੋਣ ਕਰਕੇ ਹੋ।
ਕੋਈ ਇੰਜੈਕਸ਼ਨ ਦਾ ਨਿਸ਼ਾਨ ਜਾਂ ਸਿਰਿੰਜ?
ਉਹ ਦੇਖਣਾ, ਪੋਸਟਮਾਰਟਮ ਜਦ ਕਰਾਂਗੇ ਜੀ, ਜ਼ਰੂਰ ਅਸੀਂ ਇਵੈਲੂਏਟ ਕਰਾਂਗੇ ਜੀ ਉਹਨੂੰ।